ਚੰਡੀਗੜ੍ਹ ਯੂਨੀਵਰਸਿਟੀ ਘੜੂੰਆਂ ਦੇ ਵਿੱਚ ਅੱਜ ਮਿਊਜ਼ਿਕ ਫਿਲਮ ਫੈਸਟੀਵਲ ਦੋ ਹਜ਼ਾਰ ਪੱਚੀ ਦਾ ਆਗਾਜ਼ ਹੋਇਆ, ਜੋ ਇਹ ਫੈਸਟੀਵਲ ਤਕਰੀਬਨ ਦੋ ਦਿਨ ਚੱਲੇਗਾ। ਇਸ ਫੈਸਟੀ ਦੇ ਫੈਸਟੀਵਲ ਦੇ ਵਿੱਚ ਹਿੰਦੀ ਅਤੇ ਪੰਜਾਬੀ ਅਦਾਕਾਰਾਂ ਦੇ ਵੱਲੋਂ ਹਿੱਸਾ ਲਿੱਤਾ ਗਿਆ।
ਜਿੱਥੇ ਫਿਲਮ ਬਣਾ ਰਹੀ ਸੀ ਜਾਂ ਫਿਲਮ ਸਿਲੈਕਟ ਕਰ ਰਹੀ ਸੀ। ਪਲੀਜ਼ ਸਰ, ਦੇ ਨਾਲ ਇੱਕ ਵਾਰੀ ਸਟੇਜ ਤੇ ਸੱਦਾ ਦੇਣਾ ਚਾਹਾਂਗਾ ਜੀ। ਸਭ ਤੋਂ ਪਹਿਲਾਂ ਫਿਲਮ ਦੇ ਡਾਇਰੈਕਟਰ ਅਰਵਿੰਦਰ ਬਰਾੜ ਜੀ।
ਸਾਨੂੰ ਸਿਰਫ ਇਸ ਨਾਲ
Can we have Mister Arvinder Brar ji on stage? Film ਦੇ ਡਾਇਰੈਕਟਰ ਅਰਵਿੰਦਰ ਬਰਾੜ ਜੀ ਤੇ ਪ੍ਰੋਡਿਊਸਰ ਕੇਸਰ ਸਿੰਘ ਜੀ, ਉਹਨਾਂ ਦੇ ਨਾਲ ਸਿਨੇਮੈਟੋਗ੍ਰਾਫਰ ਮਨਜੀਤ ਸਿੰਘ ਜੀ ਤੇ ਫਿਲਮ ਦੀ ਕਾਸਟ ਹਰਵਿੰਦਰ ਔਜਲਾ ਜੀ, ਪ੍ਰਕਾਸ਼ ਸਾਧੂ ਜੀ, ਸੰਦੀਪ ਕੌਰ ਸਿੱਧੂ ਮੈਮ, ਮਲਕੀਤ ਰੌਲੀ ਸਰ, ਗੁਰਪ੍ਰੀਤ ਭੰਗੂ ਮੈਮ ਐਂਡ ਬਲਜੀਤ ਜਥੇ ਜੀ।
ਨਾ ਹੀ ਕੈਂਸਰ, ਨਾ ਹੀ ਘਰ ਵਿੱਚ ਨੌਕਰੀ ਸਾਡਾ।
ਮੈਂ ਚਾਹਾਂਗਾ ਕਿ ਸਾਰੇ ਕੀ ਬਾਤ ਹੈ ਜੀ, ਇੱਕ ਵਾਰੀ ਤੁਹਾਡੀ ਸਾਰਿਆਂ ਦੀ ਜ਼ੋਰਦਾਰ ਤਾੜੀਆਂ ਹੋ ਜਾਵੇ ਫਿਲਮ।
ਬਹੁਤ ਚੰਗੀ ਗੱਲ ਹੈ। ਅ, ਚੰਡੀਗੜ੍ਹ ਯੂਨੀਵਰਸਿਟੀ ਮੈਨੂੰ ਲੱਗਦਾ ਹੈ ਇੱਕ ਅ, ਥਾਂ ਹੈ ਜਿੱਥੇ ਆਰਟ ਐਂਡ ਕਲਚਰ ਪ੍ਰਮੋਟ ਹੁੰਦਾ ਹੈ। ਇਹ ਸਾਡੇ ਵਿਰਸੇ ਨਾਲ ਜੁੜੀ ਹੋਈ ਹੈ। ਇਹ ਚੰਡੀਗੜ੍ਹ ਯੂਨੀਵਰਸਿਟੀ ਦਾ ਬਹੁਤ ਅ, ਵੱਡਾ ਯੋਗਦਾਨ ਹੈ ਕਲਚਰ, ਸਾਡੇ ਵਿਰਸੇ ਨੂੰ ਸਪੋਰਟ ਕਰਨ ਲਈ। ਹਮੇਸ਼ਾ ਮੈਂ ਇੱਥੇ ਦੇਖਦੀ ਹਾਂ ਕਿ ਪ੍ਰੋਗਰਾਮ ਹੁੰਦੇ ਰਹਿੰਦੇ ਆ ਔਰ ਅ, ਜਿਵੇਂ ਕੱਲ ਕਿਹਾ ਗਿਆ ਹੈ ਕਿ ਇੱਥੇ ਇੱਕ ਪ੍ਰੋਗਰਾਮ ਹੋਣਾ ਚਾਹੀਦਾ ਬੱਚਿਆਂ ਨੂੰ ਟ੍ਰੇਨਿੰਗ ਲਈ, ਅ, ਤੇ ਮੈਂ ਸਮਝਦੀ ਹਾਂ ਬਹੁਤ ਚੰਗੀ ਗੱਲ ਹੈ, ਹੋਣਾ ਚਾਹੀਦਾ ਹੈ। ਤੇ ਮੈਨੂੰ ਮੈਂ ਆਪ ਇੱਥੇ ਆਪਣੀ ਫਿਲਮ ਦੀ ਸ਼ੂਟਿੰਗ ਕੀਤੀ ਸੀ ਔਰ ਅ, ਅ, ਸਰਦਾਰ ਸਤਨਾਮ ਸਿੰਘ ਜੀ ਬਹੁਤ ਸਪੋਰਟਿਵ ਨੇ ਹਮੇਸ਼ਾ ਸਾਰੀ ਫਿਲਮਾਂ ਨੂੰ ਇੱਥੇ ਸ਼ੂਟ ਕਰਨ ਲਈ, ਕਲਾਕਾਰਾਂ ਨੂੰ ਪ੍ਰਮੋਸ਼ਨਸ ਲਈ, ਸਾਰਿਆਂ ਲਈ ਬਹੁਤ ਸਪੋਰਟ ਕਰਦੇ ਆ। ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹ ਪੰਜਾਬੀ ਸੱਭਿਆਚਾਰ ਲਈ ਜਿੰਨਾ ਹੋ ਸਕੇ ਸਪੋਰਟ ਕਰਦੇ ਆ।
ਪੰਜਾਬੀ ਫਿਲਮ ਇੰਡਸਟਰੀ ਕੁਝ ਵੱਖਰਾ ਕੀ ਕਰਨ ਜਾ ਰਹੀ ਹੈ ਦਰਸ਼ਕਾਂ ਦੇ ਲਈ ਜੀ?
ਮੈਨੂੰ ਲੱਗਦਾ ਜਿਵੇਂ ਗਿੱਪੀ ਨੇ ਹੁਣ ਇੱਕ ਵੱਖਰੀ ਫਿਲਮ ਬਣਾਈ ਆ, ਤੇ ਇਸ ਤਰ੍ਹਾਂ ਦੀ ਪੰਜਾਬੀ ਫਿਲਮਸ ਨੂੰ ਲਿਮਿਟ ਨਹੀਂ ਕਰਨਾ ਚਾਹੀਦਾ ਜਸਟ ਕਾਮੇਡੀ ਤੇ। ਬਹੁਤ ਸਾਡੀ ਜਿਹੜੀ ਹਿਸਟਰੀ ਹੈ, ਸਾਡਾ ਇਤਿਹਾਸ ਬਹੁਤ ਵੱਡਾ ਹੈ। ਬਹੁਤ ਵੱਡਾ ਹਿੰਦੁਸਤਾਨ ਦੀ ਕੰਟਰੀਬਿਊਸ਼ਨ ਵਿੱਚ ਪੰਜਾਬ ਦਾ ਬਹੁਤ ਵੱਡਾ ਰੋਲ ਹੋਇਆ, ਤੇ ਇਸ ਲਈ ਸਾਨੂੰ ਹੋਰ ਸਾਰੀਆਂ, ਜਿਵੇਂ ਤੁਸੀਂ ਦੇਖੋ ਪੰਜਾਬੀ ਇਮੋਸ਼ਨਸ ਜਿਹੜੇ ਹੈ, ਫੈਮਿਲੀ ਇਮੋਸ਼ਨ, ਫੈਮਿਲੀ ਟਾਈਜ਼, ਇੱਥੇ ਦੇ ਜਿੰਨੇ ਵੀ ਲਵ ਸਟੋਰੀਜ਼ ਹੋਏ ਨੇ ਸਾਰੀ, ਉਹ ਵੀ ਇੱਥੇ ਪੰਜਾਬ ਦੀ ਧਰਤੀ ਤੇ ਹੀ ਜੰਮੇ ਆ। ਤੇ ਮੈਂ ਸਮਝਦੀ ਹਾਂ ਪੰਜਾਬ ਵਿੱਚ ਵੱਖ-ਵੱਖ ਇਮੋਸ਼ਨ ਤੇ ਬਹੁਤ ਜ਼ਿਆਦਾ ਮਤਲਬ ਰਿਹਾ ਹੈ, ਤੇ ਸਾਨੂੰ ਲਵ ਸਟੋਰੀਜ਼, ਫੈਮਿਲੀ ਡਰਾਮਾਸ ਜਿਵੇਂ ਪਹਿਲੇ ਵਰਿੰਦਰ ਜੀ ਦੇ ਟਾਈਮ ਤੇ ਬਣਦੇ ਸੀ, ਉਸ ਤਰ੍ਹਾਂ ਦੀ ਫਿਲਮਾਂ ਜ਼ਰੂਰ ਬਣਾਉਣੀ ਚਾਹੀਦੀ ਹੈ, because that is what is real Punjab. ਜਿਹੜਾ ਪੰਜਾਬ ਵਿੱਚ ਆਪਣੇ ਪੰਜਾਬੀ ਪਰਿਵਾਰਾਂ ਵਿੱਚ ਜਿਸ ਤਰ੍ਹਾਂ ਦੇ ਇਮੋਸ਼ਨਸ ਹੁੰਦੇ ਹੈ, ਜਿਸ ਤਰ੍ਹਾਂ ਦੀ ਵੈਲਿਊਜ਼ ਹੈ, ਉਹ ਵੈਲਿਊਜ਼ ਨੂੰ ਪ੍ਰੋਜੈਕਟ ਕਰਨਾ ਚਾਹੀਦਾ ਹੈ। ਸਿਰਫ ਕਾਮੇਡੀ ਹੀ ਨਹੀਂ ਹੈ ਸਾਡੀ ਜ਼ਿੰਦਗੀ 'ਚ ਨਾ, there is emotions, there is ties, family ties, ਉਹ ਸਾਰਾ ਉਹ ਦਰਸਾਉਣਾ ਚਾਹੀਦਾ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਹਿਸਟਰੀ ਨੂੰ ਲੈ ਕੇ ਕਿੰਨਾ ਕੁ ਉੱਪਰ ਜਾ ਰਿਹਾ ਪੰਜਾਬੀ ਸਿਨੇਮੇ ਦੇ ਵਿੱਚ? ਖਾਸ ਤੌਰ ਤੇ ਜਦੋਂ ਹਿਸਟਰੀ ਦੀ ਗੱਲ ਕੀਤੀ ਜਾਂਦੀ ਹੈ ਤਾਂ ਪ੍ਰਮੋਟਰ ਦੇ ਵੱਲੋਂ ਜਿਹੜੇ ਹੈ ਬੈਕਫੁੱਟ ਤੇ ਆ ਜਾਇਆ ਜਾਂਦਾ ਹੈ। ਉਹ ਕਹਿੰਦੇ ਕਹਿੰਦੇ ਕਮੇਡੀ ਤੋਂ ਇਲਾਵਾ ਹਿਸਟਰੀ ਨੂੰ ਕਿਤੇ ਨਾ ਕਿਤੇ ਲੋਕ ਇੰਨਾ ਪਸੰਦ ਨਹੀਂ ਕਰਦੇ, ਇੰਨਾ ਜਿਹੜਾ ਇਨਵੈਸਟਮੈਂਟ ਕੀਤੀ ਹੁੰਦੀ ਹੈ ਉਹ ਵੀ ਰਿਕਵਰ ਨਹੀਂ ਹੁੰਦੀ।
ਇੱਥੇ ਤੱਕ ਮੈਨੂੰ ਲੱਗਦਾ ਹੁਣ ਜਿਹੜਾ ਮੈਨੂੰ ਲੋਕੀ ਕਹਿ ਰਹੇ ਨੇ ਕਿ ਲੇਟਲੀ ਲੋਕੀ ਥੋੜਾ ਰੂਟੀਨ ਜਿਹੜੀ ਕਾਮੇਡੀ ਫਿਲਮਸ ਤੋਂ ਅੱਕ ਗਏ ਨੇ, because ਉਹ ਸੇਮ ਸਟੋਰੀ ਸੇਮ ਸਟੋਰੀ ਜਿਵੇਂ ਬਣ ਕੇ ਆ ਰਹੀ ਨੇ। ਤੇ I think ਇੱਕ ਕੀ ਹੈ, ਲੋਕਾਂ ਨੂੰ ਨਾ ਇਹ O T T ਦਾ ਪਲੇਟਫਾਰਮ ਜਿਹੜਾ ਮਿਲਿਆ ਹੋਇਆ ਨਾ, ਜਿਹੜੇ ਵੈਬ ਫਿਲਮਸ, ਵੈਬ ਸੀਰੀਜ਼, ਇਹ ਉਹ ਕਾਫੀ ਇੰਟਰਸਟ ਕਰ ਰਹੇ ਨੇ। ਉਹ ਉਹ ਫ੍ਰੀ ਬੈਠ ਕੇ ਘਰੇ ਦੇਖ ਲੈਂਦੇ ਆ ਤੇ ਥੀਏਟਰਾਂ 'ਚ ਨਹੀਂ ਆ। ਫਿਲਮਾਂ ਨੂੰ ਥੀਏਟਰਸ ਦੀ ਬਹੁਤ ਲੋੜ ਹੈ, ਪੰਜਾਬੀ ਫਿਲਮਾਂ ਨੂੰ ਖਾਸ ਕਰਕੇ ਥੀਏਟਰ ਰਿਲੀਜ਼ ਬਹੁਤ ਉਹਦੇ ਮਾਇਨੇ ਰੱਖਦੇ ਆ, ਤੇ ਥੀਏਟਰਾਂ ਵਿੱਚ ਫਿਲਮਾਂ ਨੂੰ ਲੱਗਣ ਲਈ I think ਹੁਣ ਜਿਵੇਂ ਫਿਲਮਾਂ ਸੀਗੀ ਯਾਰੀ ਜੱਟ ਦੀ, you know ਜਿਵੇਂ ਪੰਜਾਬੀ ਸੱਭਿਆਚਾਰ ਨਾਲ ਜੁੜੀ ਹੋਈ, ਉਹ ਜ਼ਰੂਰੀ ਹੈ ਬਣਨੀ ਵਾਪਸ। ਉਸ ਤਰ੍ਹਾਂ ਦੀ ਫਿਲਮਾਂ ਨੂੰ ਬਣਨਾ ਜਿਹੜਾ ਹੈ ਜ਼ਰੂਰੀ ਹੈ ਤੇ I think ਕਰ ਵੀ ਰਹੇ ਨੇ। ਗਿੱਪੀ ਨੇ ਟਰਾਈ ਕੀਤਾ ਹੁਣ ਇੱਕ ਫਿਲਮ ਬਣਾ ਕੇ, ਵੱਖਰੀ ਫਿਲਮ, ਤੇ ਮੈਂ I hope people ਉਸ ਫਿਲਮ ਨੂੰ ਵੇਖਣ ਐਂਡ ਜਾਣ ਥੀਏਟਰ ਵਿੱਚ ਐਂਡ ਉਸ ਤਰ੍ਹਾਂ ਦੀ ਫਿਲਮਾਂ, ਡਿਫਰੈਂਟ ਡਿਫਰੈਂਟ ਫਿਲਮਾਂ ਨੂੰ ਪ੍ਰਮੋਸ਼ਨ ਕਰੋ ਜ਼ਰੂਰ, because ਸਾਡੀ ਦੇਖੋ, ਹਿੰਦੀ ਫਿਲਮਾਂ ਤੋਂ ਵੀ ਉੱਠ ਕੇ ਸਾਊਥ ਇੰਡੀਆ ਦੀ ਫਿਲਮਾਂ ਨੇ ਹੁਣ ਬਿਜ਼ਨਸ ਕੀਤਾ ਐਂਡ ਪ੍ਰੂਫ ਕੀਤਾ ਕਿ ਸਾਊਥ ਇੰਡੀਅਨ ਫਿਲਮਸ ਜਿਹੜੀ ਆ ਉਹ ਬਹੁਤ ਹੁਣ ਫਿਲਮ ਇੰਡਸਟਰੀ ਵਿੱਚ ਸਾਰੇ ਲੈਂਗੁਏਜਸ 'ਤੇ ਹਾਵੀ ਹੋ ਰਹੀ ਆ ਤੇ ਪੰਜਾਬੀ ਨੇ ਵੀ ਹੁਣ ਇੱਕ ਮੁਕਾਮ ਬਣਾ ਲਿਆ ਸੀ। ਉਸ ਮੁਕਾਮ 'ਤੇ ਬਣੇ ਰਹੇ ਬਣ ਬਣੇ ਰਹਿਣ ਲਈ ਉਹਨਾਂ ਨੂੰ ਹੁਣ ਵੱਖਰੇ ਵੱਖਰੇ ਸਬਜੈਕਟਸ ਨੂੰ ਟਰਾਈ ਕਰਨਾ ਚਾਹੀਦਾ।
ਪਹਿਲਗਾਮ ਦੇ ਉੱਤੇ ਹਮਲਾ ਹੋਇਆ ਹੈ ਜੀ, ਕਈ ਲੋਕਾਂ ਨੂੰ ਉੱਥੇ ਜਿਹੜਾ ਟੈਰਰਿਸਟ ਦੇ ਵੱਲੋਂ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਪੰਜਾਬੀ ਫਿਲਮ ਇੰਡਸਟਰੀ ਵੀ ਕਿਤੇ ਨਾ ਕਿਤੇ ਉੱਥੇ ਜਾ ਕੇ ਫਿਲਮਾਂ ਸ਼ੂਟ ਕਰਦੀ ਸੀ, ਕਿਆ ਫਰਕ ਪਵੇਗਾ ਜੀ? ਕੀ ਕਹਿਣਾ ਚਾਹੁੰਦੇ ਇਹਨੂੰ ਦੇਖਦੇ ਹੋਏ?
ਤੁਸੀਂ ਹੁਣ ਤਾਂ ਤੁਸੀਂ ਮੇਰੀ ਦੁਖਤੀ ਰਗ ਤੇ ਹੱਥ ਰੱਖ ਲਿਆ। ਤੁਸੀਂ ਜਾਣਦੇ ਹੋ ਕਿ ਮੈਂ ਕਸ਼ਮੀਰੀ ਪੰਡਿਤ ਕੁੜੀ ਹਾਂ। ਉੱਨੀ ਸੌ ਸੱਤਰ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਇਫੈਕਟ ਕੀਤਾ ਸੀ ਸਾਡੀ ਕਮਿਊਨਿਟੀ ਨੂੰ। ਸੱਤ ਲੱਖ ਕਸ਼ਮੀਰੀ ਪੰਡਿਤਾਂ ਨੂੰ ਬੇਘਰ ਕਰ ਦਿੱਤਾ ਸੀ। ਹਿੰਦੁਸਤਾਨ ਵਿੱਚ ਹੀ ਹਿੰਦੂਆਂ ਨੂੰ ਮਾਰ ਕੱਟ ਕੇ ਜਿਹੜਾ ਹਾਲ ਕੀਤਾ ਸੀ, ਉਸ ਵੇਲੇ ਕਿਸੇ ਨੇ ਉਨੀ ਆਵਾਜ਼ ਨਹੀਂ ਉਠਾਈ। ਅੱਜ ਫਿਰ ਛੱਤੀ ਚਿੱਟੀ ਸਿੰਘ ਚਿੱਠੀ ਸਿੰਘਪੁਰਾ ਪੈਂਤੀ ਸਿੱਖ ਮਾਰੇ ਗਏ ਸੀ, ਉਸ ਵੇਲੇ ਵੀ ਇੰਨੀ ਹਿੰਦੁਸਤਾਨ ਵਿੱਚ ਆਵਾਜ਼ ਨਹੀਂ ਆਈ। ਬਟ ਹੁਣ ਮੈਂ ਤਿੰਨ ਸੌ ਪੰਜਾਹ ਸਾਲ ਮਨਾਉਣ ਲਈ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰੋਗਰਾਮ ਨੂੰ ਲੀਡ ਕਰ ਰਹੀ ਹਾਂ ਵਿਦ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਮੈਂ ਕਹਿ ਰਹੀ ਹਾਂ, ਮੈਨੂੰ ਬੀਜੇਪੀ ਨੇ ਅਸ਼ੋਰ ਕੀਤਾ ਹੈ ਕਿ ਅਸੀਂ ਕਸ਼ਮੀਰ ਤੋਂ ਸ਼ੁਰੂ ਕਰਾਂਗੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰੋਗਰਾਮ। ਆਰਐਸਐਸ ਨੇ ਮੈਨੂੰ ਯਕੀਨ ਦਿੱਤਾ ਹੈ ਕਿ ਅਸੀਂ ਕਸ਼ਮੀਰ ਤੋਂ ਸ਼ੁਰੂ ਕਰਾਂਗੇ, ਅਸੀਂ ਕਸ਼ਮੀਰ ਤੋਂ ਹੀ ਸ਼ੁਰੂ ਕਰਾਂਗੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੈਲੀਬ੍ਰੇਸ਼ਨ। ਹੁਣ ਵੀ ਕਸ਼ਮੀਰ ਤੋਂ ਸ਼ੁਰੂ ਕਰਾਂਗੇ। ਅਸੀਂ ਕੋਈ ਕਿਸੇ ਤੋਂ ਡਰਦੇ ਨਹੀਂ। ਸਾਡਾ ਪ੍ਰਾਈਮ ਮਿਨਿਸਟਰ ਬਹੁਤ ਸਟਰੋਂਗ ਹੈ, ਸਾਡੀ ਹਿੰਦੁਸਤਾਨ ਦੀ ਜਿਹੜੀ ਗਵਰਨਮੈਂਟ ਹੈ ਹੁਣ ਬਹੁਤ ਸਟਰੋਂਗ ਹੈ ਐਂਡ ਇਸ ਗੱਲ ਦਾ ਜਵਾਬ ਜ਼ਰੂਰ ਦਿਆਂਗੇ। ਤੁਸੀਂ ਬਹੁਤ ਨੁਕਸਾਨ, ਮਤਲਬ ਇਹ ਗੱਲ ਨੇ, ਟੈਰਰਿਸਟ ਨੇ ਜਿਹੜਾ ਅਟੈਕ ਕੀਤਾ ਹੈ, ਇਹਦੇ ਨਾਲ ਸਾਡੇ ਕਸ਼ਮੀਰ ਨੂੰ ਬਹੁਤ ਹੀ ਵੱਡਾ ਨੁਕਸਾਨ ਪਹੁੰਚਿਆ, because ਹੁਣ ਜਿਵੇਂ ਤੁਸੀਂ ਦੇਖਦੇ ਹੋ ਕਿ ਟੂਰਿਸਟ ਸਭ ਤੋਂ ਵੱਧ ਤੋਂ ਵੱਧ ਕਰਕੇ ਕਸ਼ਮੀਰ ਚ ਆ ਰਹੇ ਸੀ, ਉੱਥੇ ਦੇ ਲੋਕਾਂ ਨੂੰ ਰੋਜ਼ੀ ਰੋਟੀ ਮਿਲ ਰਹੀ ਸੀ, ਬਹੁਤ ਚੰਗਾ ਉੱਥੇ ਉੱਨਤੀ ਹੋ ਰਹੀ ਸੀ, ਲੋਕਾਂ ਨੂੰ ਬਹੁਤ ਫਾਇਦੇ ਹੋ ਰਹੇ ਸੀ ਉੱਥੇ ਰਹਿਣ ਵਾਲਿਆਂ ਨੂੰ, ਤੇ ਹੁਣ ਇਮੀਡੀਏਟਲੀ ਸਾਰਾ ਕੁਝ ਬੰਦ ਹੋ ਗਿਆ ਹੈ। ਟੂਰਿਸਟ ਸਾਰੇ ਇਮੀਡੀਏਟਲੀ ਸਾਰਿਆਂ ਨੇ ਕੈਂਸਲ ਕਰਤਾ ਕਸ਼ਮੀਰ ਜਾਣਾ। ਇਹਦੇ ਨਾਲ ਕਸ਼ਮੀਰ ਦੇ ਲੋਕਾਂ ਨੂੰ ਬਹੁਤ ਨੁਕਸਾਨ ਹੋਏਗਾ।
ਤੇ ਮੈਂ ਸਮਝਦੀ ਹਾਂ, ਮੈਨੂੰ ਯਕੀਨ ਹੈ ਕਿ ਸਾਡਾ ਪ੍ਰਾਈਮ ਮਿਨਿਸਟਰ ਇਹਦਾ ਜਵਾਬ ਜ਼ਰੂਰ ਦੇਗਾ ਐਂਡ ਪੰਜਾਬ, ਮਤਲਬ ਕਸ਼ਮੀਰ ਵਿੱਚ ਵਾਪਸ ਗੁਰੂ ਤੇਗ ਬਹਾਦਰ ਸਾਹਿਬ ਦੇ ਆਸ਼ੀਰਵਾਦ ਨਾਲ ਵਾਪਸ ਖੁਸ਼ਹਾਲੀ ਮੁੜ ਕੇ ਆਏਗੀ, ਨਰਿੰਦਰ ਮੋਦੀ ਲੈ ਕੇ ਆਣਗੇ, ਇਹ ਮੇਰਾ ਯਕੀਨ ਹੈ। ਅਸੀਂ ਤਿੰਨ ਤਰੀਕ ਨੂੰ ਸਿੱਖ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਔਰ ਸਾਰੇ ਕਸ਼ਮੀਰੀ ਪੰਡਿਤ ਇੱਕ ਪ੍ਰੋਟੈਸਟ ਕੱਢ ਰਹੇ ਨੇ, ਗੁਰੂ ਤੇਗ ਬਹਾਦਰ ਪੁਕਾਰ ਯਾਤਰਾ, ਸੇਵ ਕਸ਼ਮੀਰ ਸੇਵ ਇੰਡੀਆ। ਉਹ ਪ੍ਰੋਟੈਸਟ ਅਸੀਂ ਤਿੰਨ ਤਰੀਕ ਨੂੰ ਜੰਤਰ ਮੰਤਰ ਤੋਂ ਗੁਰੂ ਸਾਹਿਬ ਦੇ ਸ਼ਰਨ ਵਿੱਚ ਜਾ ਕੇ, ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਰਨ ਵਿੱਚ ਜਾ ਕੇ ਰਕਾਬਗੰਜ ਵਿੱਚ ਉੱਥੇ ਅਸੀਂ ਕੰਪਲੀਟ ਕਰਾਂਗੇ ਐਂਡ ਗੁਰੂ ਸਾਹਿਬ ਨੂੰ ਫਿਰ ਅਰਦਾਸ ਕਰਾਂਗੇ ਕਿ ਕਸ਼ਮੀਰ ਹੁਣ ਵੀ ਤੁਹਾਨੂੰ ਪੁਕਾਰ ਰਿਹਾ ਹੈ, ਹੁਣ ਵੀ ਤੁਹਾਨੂੰ ਪੁਕਾਰ ਰਿਹਾ। Please bless us. Thank you.
Sir, ਅੱਜ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਜਿਹੜਾ ਪੰਜਵਾਂ ਮਿਊਜ਼ਿਕ ਫੈਸਟੀਵਲ ਜਿਹੜਾ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ?
ਅ, ਚੰਡੀਗੜ੍ਹ ਯੂਨੀਵਰਸਿਟੀ ਹਮੇਸ਼ਾ ਹੀ ਸਪੋਰਟ ਕਰਦੀ ਰਹੀ ਹੈ, ਐਸੋਸੀਏਟ ਰਹੀ ਹੈ ਇਹ ਚੰਡੀਗੜ੍ਹ ਮਿਊਜ਼ਿਕ ਤੇ ਫਿਲਮ ਫੈਸਟੀਵਲ ਦੇ ਅੰਦਰ। ਇੱਕ ਚੀਜ਼ ਹੋਰ ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਚੰਡੀਗੜ੍ਹ ਯੂਨੀਵਰਸਿਟੀ ਸਾਡੇ ਤਿੰਨ ਇੰਪੋਰਟੈਂਟ ਡਿਪਾਰਟਮੈਂਟ ਹੈਗੇ ਆ, ਫਿਲਮਸ, ਮੀਡੀਆ ਤੇ ਮਾਸ ਕਮਿਊਨੀਕੇਸ਼ਨ ਵਾਲਾ ਜਿਹੜਾ ਐਨੀਮੇਸ਼ਨ ਵਾਲੇ ਡਿਪਾਰਟਮੈਂਟਸ ਹੈ। ਇਹ ਸਾਰੇ ਹੀ ਹੈਲਪ ਕਰਦੇ ਹੈ ਇਸ ਸਾਰੀਆਂ ਮਿਊਜ਼ਿਕ ਇੰਡਸਟਰੀ ਨੂੰ ਵੀ ਤੇ ਖਾਸ ਕਰਕੇ ਫਿਲਮਸ ਵਾਸਤੇ ਵੀ, ਔਰ ਅਸੀਂ ਬਹੁਤ ਹੀ ਮਾਣ ਮਹਿਸੂਸ ਕਰਦੇ ਹਾਂ ਇਸ ਫੈਸਟੀਵਲ ਦੇ ਨਾਲ ਐਸੋਸੀਏਟ ਹੋਣ ਲਈ। ਅ, ਖਾਸ ਕਰਕੇ ਬੱਚਿਆਂ ਲਈ ਇਹ ਬਹੁਤ ਲਰਨਿੰਗ ਐਕਸਪੀਰੀਅੰਸ ਹੁੰਦਾ। ਅਸੀਂ ਇਹ ਦੇਖਦੇ ਹੈਗੇ ਆ ਕਿ ਵੀ ਜਿਹੜੇ ਸਾਡੇ ਫਿਲਮ ਸਟਾਰਸ ਔਰ ਜਿਹੜੇ ਮਿਊਜ਼ਿਕ ਇੰਡਸਟਰੀ ਦੇ ਸਿੰਗਰਸ ਹੈਗੇ ਆ, ਜਦ ਇਹ ਵਿਜ਼ਿਟਸ ਕਰਦੇ ਆ ਸਾਡੇ ਨਾਲ, ਤੇ ਬੱਚਿਆਂ ਨੂੰ ਬਹੁਤ ਹੀ ਖਾਸ ਕਰਕੇ ਲਰਨਿੰਗ ਐਕਸਪੀਰੀਅੰਸ ਹੁੰਦਾ ਹੈ, ਰੂਬਰੂ ਹੋਣ ਦਾ ਮੌਕਾ ਮਿਲਦਾ ਹੈ ਤੇ ਸਾਡੇ ਲਈ, ਯੂਨੀਵਰਸਿਟੀ ਲਈ ਤੇ ਸੁਸਾਇਟੀ ਵਾਸਤੇ ਇਹ ਬਹੁਤ ਇੰਪੋਰਟੈਂਟ ਇਵੈਂਟ ਹੈਗਾ।
ਸਰ, ਯੂਨੀਵਰਸਿਟੀ ਵੀ ਆਪਣੇ ਲੈਵਲ ਤੇ ਕੋਈ ਇਸ ਤਰ੍ਹਾਂ ਦਾ ਹੱਬ ਤਿਆਰ ਕਰ ਰਹੀ ਹੈ ਵੀ ਤੁਹਾਡੀ ਯੂਨੀਵਰਸਿਟੀ ਤੋਂ ਬੱਚੇ ਨਿਕਲ ਕੇ ਬੰਬੇ ਫਿਲਮ ਇੰਡਸਟਰੀ ਵਿੱਚ ਜਾਣ?
ਦੇਖੀਏ, ਐਜ਼ ਏ ਯੂਨੀਵਰਸਿਟੀ ਸਾਡਾ ਇਹ ਰਿਸਪੌਂਸਿਬਿਲਟੀ ਬਣਦੀ ਹੈਗੀ ਹੈ ਕਿ ਅਸੀਂ ਇਹ ਸਾਰੀਆਂ ਐਕਟੀਵਿਟੀਜ਼ ਆਪਣੇ ਬੱਚੇ ਨੂੰ ਐਕਸਪੀਰੀਐਂਸ਼ੀਅਲ ਲਰਨਿੰਗ ਦਈਏ। ਐਜ਼ ਏ ਹੱਬ ਸਾਡੇ ਕੋਲ ਟੈਕਨੋਲੋਜੀ ਬਿਜ਼ਨਸ ਇਨਕੂਬੇਟਰ ਤੇ ਸਟਾਰਟਅਪਸ ਹੈਗੇ ਆ ਤੇ ਖਾਸ ਕਰਕੇ ਜਿਹੜਾ ਟੈਲੈਂਟ ਹੈ, talent start from the first year ਉਹਨੂੰ ਪਾਲਿਸ਼ ਕੀਤਾ ਜਾਂਦਾ ਹੈ ਤਾਂ ਕਿ ਇਹ ਸੁਸਾਇਟੀ ਵਾਸਤੇ ਤੇ ਜੋ ਉਹਦੀ ਐਸਪੀਰੇਸ਼ਨਸ ਹੈਗੀਆਂ, ਪੈਸ਼ਨਸ ਹੈਗਾ, ਉਹਦੇ ਨਾਲ ਇਹ ਬੱਚੇ ਅੱਗੇ ਚੰਗੀ ਤਰ੍ਹਾਂ ਤਰੱਕੀ ਮਾਣਨ ਤੇ ਆਬਵੀਅਸਲੀ ਇੱਕ ਸਕਸੈਸਫੁਲ ਪ੍ਰੋਫੈਸ਼ਨਲ ਬਣਨ।
साहब, ये तो प्लेटफॉर्म बहुत अच्छा है। आ, ये प्लेटफॉर्म बहुत अच्छा है जो चंडीगढ़ यूनिवर्सिटी के साथ ये म्यूज़िक फेस्टिवल जो और फिल्म फेस्टिवल हो रहा है और एक बहुत अच्छा प्लेटफॉर्म नए फिल्म मेकर्स को मिल रहा है, जिसके ज़रिए वो अपना काम दिखा सकते हैं। पाँच सालों से ये चल रहा है लगातार, तो ये बहुत अच्छा है। मेरी शुभकामनाएं कि आगे ही ऐसे ये फेस्टिवल चलता रहे और नए नए फिल्म मेकर्स का काम हम सबको देखने को मिले।
हिंदी
कहीं चाहे हिंदी फिल्म इंडस्ट्री हो, पंजाबी फिल्म इंडस्ट्री हो, कोई भी रीजनल फिल्म इंडस्ट्री हो, कंटेंट अच्छा होना चाहिए। अपना हर एक रीजन का होगा, अपनी मिट्टी का प्रोग्राम या चीज़ें कंटेंट भेजेंगे और कंटेंट अच्छा होगा, कैरेक्टराइजेशन अच्छा होगा तो ऑडियंस तक ज़रूर पहुंचेगा।
कुछ दर्शकों के लिए कहना चाहोगे जी?
दर्शकों के लिए ये कि भाई बस हम सब कलाकारों का प्रोग्राम्स या फिल्में सब देखते रहें और अच्छे अच्छे कंटेंट को सराहें ताकि और अच्छा कंटेंट ऐसा बनता रहे, चाहे पंजाबी में हो, चाहे हिंदी में हो, चाहे किसी और भाषा में हो, और अच्छा कंटेंट को आप एनकरेज करिए ताकि वो लोगों तक अच्छे से पहुंचे और वो सारे लोग देख सकें।
और चंडीगढ़ यूनिवर्सिटी में आप आए हो, यहाँ पर कैसा लग रहा है?
बहुत अच्छा लग रहा है, इतना बड़ा अच्छा यहाँ का माहौल बहुत अच्छा है, बड़ी अच्छी बड़ी सी यूनिवर्सिटी है और बहुत अच्छा लग रहा है कि मैं यहाँ आया और इसके साथ जुड़ गया है चंडीगढ़ यूनिवर्सिटी। ये बहुत अच्छी बात है क्योंकि इससे नए फिल्म मेकर्स को एक बहुत बड़ा प्लेटफॉर्म मिल रहा है।
और स्टूडेंटों को कोई संदेश देना चाहोगे पंजाबी फिल्म इंडस्ट्री को लेकर?
यहाँ के स्टूडेंट्स जो इस फील्ड में आना चाहते हैं तो वो बड़ी पूरी कमिटमेंट के साथ आए, तैयारी के साथ आए, जो उन्हीं के फ़ायदे के लिए, क्योंकि जब आप तैयार होकर आओगे, कमिटमेंट के साथ आओगे तो आप बड़े आत्मविश्वास के साथ आपका काम कर पाओगे। तो it is very important that आप ट्रेन होकर आए इस फील्ड में और ये फील्ड ऐसा है कि अनसर्टन फील्ड है, ये समझ कर आए, सिर्फ ग्लैमर के लिए ना आए, मेहनत बहुत है, वो समझ कर।
ਚੰਡੀਗੜ੍ਹ ਯੂਨੀਵਰਸਿਟੀ ਘੜੂੰਆਂ ਦੇ ਵੱਲੋਂ ਜੋ ਪਲੇਟਫਾਰਮ ਜਿਹੜਾ ਤਿਆਰ ਕੀਤਾ ਗਿਆ, ਬਹੁਤ ਵਧੀਆ ਪਲੇਟਫਾਰਮ ਤਿਆਰ ਕੀਤਾ ਗਿਆ। ਕਿਤੇ ਨਾ ਕਿਤੇ ਸਟੂਡੈਂਟਾਂ ਦੇ ਵਿੱਚ ਮਨੋਬਲ ਵਧੇਗਾ ਤੇ ਵਧੀਆ ਅਦਾਕਾਰ ਜਿਹੜੇ ਨਿਕਲ ਕੇ ਆਣਗੇ। ਤੇ ਜੇ ਆਪਾਂ ਗੱਲ ਕਰੀਏ ਪ੍ਰੀਤੀ ਸਪਰੂ, ਜੋ ਕਿ ਕਸ਼ਮੀਰ ਦੀ ਹੀ ਇੱਕ ਲੜਕੀ ਹੈ, ਫਿਲਮੀ ਪੰਜਾਬੀ ਅਦਾਕਾਰ ਨੇ, ਉਹਨਾਂ ਦੇ ਵੱਲੋਂ ਵੀ ਇਸ ਫੈਸਟੀਵਲ ਦੀ ਜਿਹੜੀ ਹੈ ਉੱਥੇ ਚੰਡੀਗੜ੍ਹ ਯੂਨੀਵਰਸਿਟੀ ਦੀ ਪ੍ਰਸ਼ੰਸਾ ਕੀਤੀ ਗਈ। ਜਦੋਂ ਉਹਨਾਂ ਤੇ ਪੁੱਛਿਆ ਗਿਆ ਕਿ ਜੋ ਪਹਿਲਗਾਮ ਦੇ ਉੱਤੇ ਹਮਲਾ ਹੋਇਆ ਹੈ ਉਸ ਦੇ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ, ਤਾਂ ਭਾਵੁਕ ਹੋ ਗਏ ਨੇ, ਉਹਨਾਂ ਦੇ ਅੱਖਾਂ 'ਚੋਂ ਅੱਥਰੂ ਆਉਣ ਲੱਗ ਪਏ ਨੇ। ਉਹਨਾਂ ਨੇ ਕਿਹਾ ਕਿ ਮੈਂ ਇੱਕ ਕਸ਼ਮੀਰ ਦੀ ਪੰਡਤਾਂ ਦੀ ਹੀ ਬੇਟੀ ਹਾਂ, ਜਦੋਂ ਮੈਨੂੰ ਪਤਾ ਅਸੀਂ ਸੰਤਾਪ ਜਿਹੜਾ ਭੋਗਿਆ ਹੋਇਆ ਏ। ਉਹਨਾਂ ਨੇ ਵੀ ਘੋਰ ਜਿਹੜੀ ਹੈ ਨਿੰਦਾ ਕੀਤੀ ਹੈ ਕਿਉਂਕਿ ਬੇਗੁਨਾਹਾਂ ਨੂੰ ਉੱਥੇ ਕਤਲ ਕੀਤਾ ਗਿਆ ਏ। ਤੇ ਉਹਨਾਂ ਦੇ ਵੱਲੋਂ ਇੱਕ ਹੋਰ ਵੀ ਕਿਹਾ ਗਿਆ, ਜਲਦ ਹੀ ਕਹਿੰਦੇ ਨੇ ਦਿੱਲੀ ਤੋਂ ਲੈ ਕੇ ਕਸ਼ਮੀਰ ਤੱਕ ਇੱਕ ਗੁਰੂ ਤੇਗ ਬਹਾਦਰ ਯਾਤਰਾ ਜਿਹੜੀ ਹੈ ਚਲਾਈ ਜਾਵੇਗੀ, ਜੋ ਕਿ ਪਹਿਲਗਾਮ ਦੇ ਉੱਤੇ ਹੋਏ ਹਮਲੇ ਨੂੰ ਲੈ ਕੇ ਉਹਨਾਂ ਸ਼ਹੀਦ ਹੋਏ ਲੋਕਾਂ ਦੇ ਲਈ ਸਮਰਪਿਤ ਹੋਵੇਗੀ। ਤੇ ਉਹਨਾਂ ਨੇ ਵੀ ਕਿਹਾ ਕਿ ਚੰਡੀਗੜ੍ਹ ਯੂਨੀਵਰਸਿਟੀ ਇੱਕ ਬਹੁਤ ਵਧੀਆ ਪਲੇਟਫਾਰਮ ਤਿਆਰ ਕਰ ਰਿਹਾ ਤੇ ਬੱਚਿਆਂ ਦੇ ਵਿੱਚ ਜਿੱਥੇ ਮਨੋਬਲ ਵਧੇਗਾ, ਉੱਥੇ ਹੀ ਵਧੀਆ ਜਿਹੜੇ ਨੇ ਅਦਾਕਾਰ ਨਿਕਲ ਕੇ ਆਉਣਗੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।